ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 25 ਦਸੰਬਰ 11 ਪੋਹ। ਅੱਜ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਰ ਆਪਾਂ ਲਗਾਤਾਰ ਸ਼ਹੀਦੀ ਦਿਹਾੜਿਆਂ ਨੂੰ ਜਿਹੜਾ ਪ੍ਰੋਗਰਾਮ ਕਰਦੇ ਹਾਂ, ਸਫਰ-ਏ-ਸ਼ਹਾਦਤ ਜਿਹੜਾ, ਉਹਦੇ ਵਿੱਚ ਹਰ ਇੱਕ ਡਿਟੇਲ ਆ ਜਿਹੜੀ ਉਹ ਦੱਸੀ ਦੀ ਹੈ ਆਪਣੀ ਕੁਛ ਬੁੱਧੀ ਅਨੁਸਾਰ। ਦੋਸਤੋ, ਅੱਜ ਦਾ ਇਤਿਹਾਸ ਹੈ ਜਿਹੜਾ, ਅੱਜ ਦੇ ਦਿਨ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਠੰਡੇ ਬੁਰਜ ਦੇ ਵਿੱਚ ਉਹਨਾਂ ਨੇ ਰਾਤ ਕੱਟਦੇ ਨੇ। ਉਸ ਤੋਂ ਉਪਰੰਤ ਉਹਨਾਂ ਦੀ ਅੱਜ ਸੂਬੇ ਕਚਹਿਰੀ ਦੇ ਵਿੱਚ ਪਹਿਲੀ ਪੇਸ਼ੀ ਸੀ। ਮਾਤਾ ਜੀ ਦਾ, ਮਾਤਾ ਗੁਜਰੀ ਜੀ ਦਾ, ਉਹਨਾਂ ਦਾ ਆਸ਼ੀਰਵਾਦ ਲੈ ਕੇ ਤੇ ਅੱਜ ਸੂਬੇ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਸੂਬੇ ਦੇ ਸਿਪਾਹੀ ਲੈਣ ਆਉਂਦੇ ਨੇ ਤੇ ਸੂਬੇ ਦੀ ਕਚਹਿਰੀ ਦੇ ਵਿੱਚ ਜਾਂਦੇ ਨੇ। ਕਹਿੰਦੇ ਨੇ ਕਿ ਇਤਿਹਾਸਕਾਰ ਦੱਸਦੇ ਨੇ ਕਿ ਜਦੋਂ ਸੂਬੇ ਦੀ ਕਚਹਿਰੀ ਵੱਲ ਜਾ ਰਿਹਾ ਸੀ ਤੇ ਇੱਕ ਬਹੁਤ ਵੱਡਾ ਉਹਦਾ ਗੇਟ ਸੀਗਾ ਕਚਹਿਰੀ ਦਾ। ਕਹਿੰਦੇ ਨੇ ਕਿ ਵੱਡਾ ਗੇਟ ਬੰਦ ਕਰ ਦਿੱਤਾ ਤੇ ਛੋਟਾ ਗੇਟ ਹੈ ਉਹ ਖੁੱਲ੍ਹਾ ਰਹਿਣ ਦਿੱਤਾ। ਉਹਦਾ ਇਹ ਕਾਰਨ ਸੀ ਕਿ ਜਦੋਂ ਵੀ ਛੋਟੇ ਸਾਹਿਬਜ਼ਾਦੇ ਅੰਦਰ ਵੜਨ ਤੇ ਸਭ ਤੋਂ ਪਹਿਲਾਂ ਜਿਹੜਾ ਸੀਸ ਝੁਕਾ ਕੇ ਅੰਦਰ ਵੜਨ, ਪਰ ਸਾਹਿਬਜ਼ਾਦਿਆਂ ਨੇ ਇੱਦਾਂ ਨਹੀਂ ਕੀਤਾ। ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਪੈਰ ਆ ਜਿਹੜੇ, ਆਪਣੇ ਚਰਨ ਮੈਂ ਕਹਿ ਸਕਦਾ, ਆਪਣੇ ਚਰਨ ਆ ਜਿਹੜੇ ਸਭ ਤੋਂ ਪਹਿਲਾਂ ਉਹਨਾਂ ਨੇ ਰੱਖੇ, ਉਸ ਤੋਂ ਬਾਅਦ ਸਿਰ ਜਿਹੜਾ ਵਾ ਉਹ ਅੰਦਰ ਖੜਿਆ। ਇਸ ਤੋਂ ਵੀ ਸੂਬਾ ਜਿਹੜਾ ਸੀਗਾ ਕਾਫੀ ਪਰੇਸ਼ਾਨ ਹੋਇਆ ਤੇ ਉੱਥੇ ਜਾ ਕੇ ਫਿਰ ਜੋ ਗੱਲਬਾਤ ਕੀਤੀ ਉਹਨਾਂ ਦੇ ਵਿੱਚ ਹੋਈ, ਉਹ ਸਾਰਿਆਂ ਨੂੰ ਪਤਾ ਹੀ ਹੈ। ਸਾਹਿਬਜ਼ਾਦਿਆਂ ਨੇ ਸਭ ਤੋਂ ਪਹਿਲਾਂ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਗੱਜ ਕੇ ਜਿਹੜੀ ਆ ਫਤਿਹ ਬੁਲਾਈ। ਉਹਨਾਂ ਨੂੰ ਇੱਕ ਦਿਨ ਦੀ ਮੋਹਲਤ ਦਿੱਤੀ ਗਈ। ਸੂਬੇ ਨੇ ਇਹ ਕਿਹਾ ਕਿ ਤੁਸੀਂ ਸਾਡੇ ਧਰਮ 'ਚ ਆ ਜਾਓ, ਅਸੀਂ ਤੁਹਾਨੂੰ ਹਰ ਇੱਕ ਜਿਹੜੀਆਂ ਸਹੂਲਤਾਂ ਨੇ, ਧਨ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਦਿੱਤੀਆਂ ਜਾਣਗੀਆਂ ਤੇ ਤੁਸੀਂ ਜਿਹੜਾ ਸਾਡਾ ਧਰਮ ਜਿਹੜਾ ਵਾ ਉਹ ਅਪਣਾ ਲਓ। ਪਰ ਸਾਹਿਬਜ਼ਾਦੇ ਜਿਹੜੇ ਸੀਗੇ ਉਹ ਆਪਣੀ ਸੱਚਾਈ ਤੇ ਆਪਣੀ ਗੱਲ ਤੇ ਅੜੇ ਰਹੇ। ਉਹਨਾਂ ਨੇ ਕਿਸੇ ਵੀ ਲਾਲਚ ਦੇ ਵਿੱਚ ਨਹੀਂ ਆਏ। ਸੂਬੇ ਨੇ ਆਪਣੇ ਵਜ਼ੀਰਾਂ ਦੇ ਨਾਲ ਸਲਾਹ ਕੀਤੀ ਤੇ ਉਹਨਾਂ ਨੂੰ ਇੱਕ ਦਿਨ ਦਾ ਸੋਚਣ ਦਾ ਮੌਕਾ ਦਿੱਤਾ ਤੇ ਇੱਕ ਦਿਨ ਸੋਚ ਲਓ, ਆਪਣੀ ਦਾਦੀ ਦੇ ਨਾਲ ਵਿਚਾਰ ਵਟਾਂਦਰਾ ਕਰ ਲਓ।
ਤੇ ਦੂਜੇ ਪਾਸੇ ਦਾ ਇਤਿਹਾਸ, ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗਨੀ ਖਾਨ ਤੇ ਮਣੀ ਖਾਨ ਦੇ ਘਰ ਸੀ ਤੇ ਚਾਰੇ ਪਾਸੇ ਬਹੁਤ ਮੁਗਲਾਂ ਨੇ ਬਹੁਤ ਕਰੜਾ ਪਹਿਰਾ ਲੱਗਾ ਹੋਇਆ ਸੀ ਤੇ ਕਿਤੇ ਵੀ ਪਾਸੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਨਿਕਲਣ ਲਈ ਕੋਈ ਰਸਤਾ ਨਹੀਂ ਸੀ ਮਿਲ ਰਿਹਾ। ਤੇ ਫਿਰ ਜਿਹੜੇ ਗਨੀ ਖਾਨ ਤੇ ਮਣੀ ਖਾਨ ਸੀਗੇ, ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਉਸ ਪਹਿਰੇ ਦੇ ਵਿੱਚੋਂ ਬਾਹਰ ਕੱਢਿਆ। ਉੱਚ ਦਾ ਪੀਰ ਭੇਸ ਬਦਲ ਕੇ, ਨੀਲਾ ਬਾਣਾ ਪਾ ਕੇ ਉਹਨਾਂ ਨੂੰ ਉਸ ਪਹਿਰੇ ਚੋਂ ਬਾਹਰ ਕੱਢਿਆ। ਦੋਸਤੋ, ਇਹ ਸੀ ਅੱਜ ਦਾ ਇਤਿਹਾਸ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।